ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਥਾਣਾ ਗੁਰਾਇਆ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਭਾਰੀ ਮਾਤਰਾ 'ਚ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਗੁਰਾਇਆ ਇੰਸਪੈਕਟਰ ਪਲਵਿੰਦਰ ਸਿੰਘ ਦੀ ਦੇਖਰੇਖ ਹੇਠ ਐਸਆਈ ਮਹਾਵੀਰ ਸਿੰਘ ਵੱਲੋਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਨਹਿਰ ਪੁਲੀ ਕਮਾਲਪੁਰ ਤੋਂ ਨਰਿੰਦਰ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਮੁਹੱਲਾ ਗੁਰਨਾਨਕਪੁਰਾ ਗੁਰਾਇਆ ਅਤੇ ਰੌਸ਼ਨ ਲਾਲ ਪੁੱਤਰ ਦਰਸ਼ਨ ਲਾਲ ਵਾਸੀ ਦਿਲਬਾਗ ਕਲੋਨੀ ਗੁਰਾਇਆ ਨੂੰ ਕਾਬੂ ਕਰਕੇ ਉਹਨਾਂ ਦੋਨਾਂ ਪਾਸੋਂ 1 ਕਿਲੋ 200 ਗ੍ਰਾਮ ਅਫੀਮ ਬਰਾਮਦ ਕਰਕੇ ਸਕੂਟਰੀ ਨੰਬਰ PB08CV 9704 ਸਮੇਤ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਖਿਲਾਫ ਥਾਣਾ ਗੁਰਾਇਆ 'ਚ ਬਣਦਾ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਕ ਜੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮੁਹਿੰਮ ਚਲਾਈ ਹੈ, ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਥਾਣਾ ਗੁਰਾਇਆ ਦੇ ਐਸਐਚਓ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਹੈ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ।
ਕੀ ਸ਼ਨਾਖਤ ਕੀ ਹੋਈ ਜੀ?
ਇਹਨਾਂ ਦੀ ਸ਼ਨਾਖਤ ਦੋਨਾਂ ਦੀ ਲੋਕਲ ਰਹਿਣ ਵਾਲੇ ਨੇ। ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ? ਗੁਰਾਇਆ ਦੇ?
ਇਹ ਗੁਰਾਇਆ ਲੋਕਲ ਕਸਬੇ ਦੇ ਰਹਿਣ ਵਾਲੇ ਨੇ।
ਕਿੰਨੇ ਚਿਰ ਤੋਂ ਸਰ ਇਹ ਕੰਮ ਕਰ ਰਹੇ ਸੀਗੇ?
ਇਹਨਾਂ ਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਲਿਆ ਹੋਇਆ। ਹੁਣ ਪੁੱਛਗਿੱਛ ਦੌਰਾਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ, ਇਹਨਾਂ ਦੇ ਕੀ ਲਿੰਕਸ ਆ। ਉਹ ਹੁਣ ਦੌਰਾਨੇ 2 ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ।
ਸਪਲਾਇਰ ਹੈ ਸਰ ਇਹ?
ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਵੀ ਕਿੱਥੇ ਵੇਚਦੇ ਸੀ, ਇਹ ਸਪਲਾਇਰ ਸੀ ਜਾਂ ਆਪ ਖੁਦ ਖਾਂਦੇ ਸੀ ਜਾਂ ਅੱਗੇ ਵੇਚਦੇ ਸੀ।
ਲੈ ਕੇ ਸਰ ਕਿੱਥੋਂ ਆਏ, ਕੁਛ ਪਤਾ ਲੱਗਾ ਜੀ ਇਹਦਾ?
ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ, ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ। ਜਿਹੜਾ ਨਰਿੰਦਰ ਆ ਉਹ ਲੈ ਕੇ ਆਇਆ, ਨਾਲ ਇਹ ਗਏ ਸੀ। ਬਾਕੀ ਕਲੀਅਰ ਕਰਦੇ ਆ ਸਰ।
ਤੇ ਸਰ ਵਹੀਕਲ ਵਗੈਰਾ ਕਿਹੜਾ ਜੀ ਨਾਲ?
ਵਹੀਕਲ ਇਹਨਾਂ ਕੋਲ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ, ਤੇ ਉਹ ਨਾਲ ਅਫੀਮ ਬਰਾਮਦ ਕੀਤੀ ਹੈਗੀ ਹੈ।
ਸਰ ਕੰਮ ਵਗੈਰਾ ਕੀ ਹੈਗਾ ਜੀ ਦੋਨਾਂ ਦਾ ਇਹਨਾਂ ਦਾ? ਨਰਿੰਦਰ ਕੀ ਕਰਦਾ ਜੀ ਜਾਂ ਦੂਸਰਾ ਰੋਸ਼ਨ ਲਾਲ ਕੀ ਕਰਦਾ?
ਨਰਿੰਦਰ ਤੇ ਅਬਵ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇੱਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਲਾਲ।
ਕਿੰਨੇ ਦਿਨ ਦਾ ਸਰ ਰਿਮਾਂਡ?
2 ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਜੀ ਇਹਨਾਂ ਦਾ?
ਉਹ ਵੈਰੀਫਿਕੇਸ਼ਨ ਕਰਦੇ ਆ ਜੀ, ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆ ਵੀ ਇੱਥੇ ਕੋਈ ਮੁਕੱਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮੁਕੱਦਮਾ ਦਰਜ ਹੋਵੇ, ਉਹ ਦੌਰਾਨੇ ਪੁਲਿਸ ਰਿਮਾਂਡ ਅਸੀਂ ਚੈੱਕ ਕਰ ਲਾਂਗੇ ਜੀ।
Thank you.